ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਆਓ ਸੰਗਤ ਜੀ, ਆਪਣੇ ਕੀਮਤੀ ਸਵਾਸਾਂ ਨੂੰ ਲੇਖੇ ਵਿੱਚ ਲਾਈਏ ਜੀ।
ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲ ਗਈ ਤੇ ਉਸ ਵਕਤ ਸਾਧ ਸੰਗਤ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਰੱਬੀ ਬਾਣੀ ਦਾ ਖਜ਼ਾਨਾ ਜਿਹੜਾ ਉਹਨਾਂ ਕੋਲ ਸੀ, ਹੁਣ ਉਹ ਰੱਬੀ ਬਾਣੀ ਦਾ ਖਜ਼ਾਨਾ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦੇ ਦਿੱਤਾ। ਹੁਣ ਸਾਧ ਸੰਗਤ ਸਿੱਖਾਂ ਨੂੰ ਇੱਕ ਗੱਲ ਪਤਾ ਲੱਗ ਗਈ ਵੀ ਅਸਲ ਵਿੱਚ ਗੁਰੂ ਉਹ ਹੈ ਜਿਹਦੇ ਕੋਲ ਇਹ ਰੱਬੀ ਬਾਣੀ ਹੈ। ਕਿਉਂਕਿ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੂੰ ਗੁਰੂ ਥਾਪਿਆ, ਸਭ ਤੋਂ ਮਹਿੰਗੀ ਕੀ ਚੀਜ਼ ਦਿੱਤੀ ਹੈ? ਰੱਬੀ ਬਾਣੀ ਦਿੱਤੀ ਹੈ। ਇਹ ਇੱਕ ਨਿਸ਼ਾਨੀ ਸੀ ਵੀ ਜਿਹਦੇ ਕੋਲ ਰੱਬੀ ਬਾਣੀ ਹੈ ਉਹ ਗੁਰੂ ਹੈ। ਤੇ ਜਦੋਂ ਇਹ ਰੱਬੀ ਬਾਣੀ ਸਾਧ ਸੰਗਤ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲ ਆਈ ਤੇ ਉਸੇ ਵਕਤ ਜਿਹੜੇ ਵਿਰੋਧੀ ਸੀ ਉਹਨਾਂ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਤੁਸੀਂ ਦੇਖੋ, ਆਨੰਦ ਸਾਹਿਬ ਦੀ ਬਾਣੀ ਵਿੱਚ ਰੋਜ਼ ਆਪਾਂ ਪੜ੍ਹਦੇ ਹਾਂ, ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਬਕਾਇਦਾ ਹਦਾਇਤ ਕੀਤੀ ਹੈ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਜੇ ਤੁਸੀਂ ਬਾਣੀ ਹੈ ਤਾਂ ਸੱਚੀ ਬਾਣੀ ਗਾਣੀ ਹੈ। ਕਿਉਂ ਪਾਤਸ਼ਾਹ ਜੀ, ਝੂਠੀ ਬਾਣੀ ਵੀ ਹੈ? ਹੁਣ ਪਾਤਸ਼ਾਹ ਨੇ ਉਹ ਵੀ ਨਾਲ ਦਿੱਤਾ, ਕਹਿੰਦੇ ਨਹੀਂ, ਸੱਚੀ ਬਾਣੀ ਤੋਂ ਇਲਾਵਾ ਝੂਠੀ ਬਾਣੀ ਵੀ ਹੈ। ਇਹ ਜਿਹੜੀ ਕੋਝੀ ਹਰਕਤ ਸੀ ਸਾਧ ਸੰਗਤ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸਮੇਂ ਹੀ ਕੱਚੀ ਬਾਣੀ ਜਿਹੜੀ ਲਿਖਣੀ ਉਹ ਸ਼ੁਰੂ ਹੋ ਗਈ ਸੀ। ਹੁਣ ਇਹ ਕੱਚੀ ਬਾਣੀ ਲਿਖੀ ਕਿਹਨੇ ਹੈ ਪਹਿਲਾਂ ਪਹਿਲ? ਤੇ ਅੱਜ ਤੱਕ ਮੁਆਫ ਕਰਿਓ, ਆਪਾਂ ਜਿੰਨਾ ਵੀ ਪੜ੍ਹਿਆ ਉਹ ਬਾਬਾ ਪ੍ਰਿਥੀ ਚੰਦ, ਉਹਨਾਂ ਦਾ ਪੁੱਤਰ ਮਿਹਰਬਾਨ, ਉਹਨਾਂ ਬਾਰੇ ਹੀ ਪੜ੍ਹਿਆ ਹੈ। ਪਰ ਸਾਧ ਸੰਗਤ ਇਤਿਹਾਸ ਦੀ ਖੋਜ ਦੱਸਦੀ ਹੈ, ਸ਼ਬਦ ਸਾਨੂੰ ਦੱਸਦਾ ਵੀ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਹੀ ਕੱਚੀ ਬਾਣੀ ਲਿਖੀ ਗਈ ਹੈ। ਤਾਂ ਹੀ ਤਾਂ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ। ਹੁਣ ਇਹ ਕੱਚੀ ਬਾਣੀ ਲਿਖੀ ਕਿਵੇਂ ਹੈ ਸਾਧ ਸੰਗਤ? ਬਹੁਤ ਬਹੁਤ ਧਿਆਨ ਵਿੱਚ ਰੱਖਿਓ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਪ੍ਰਚਾਰ ਵਾਸਤੇ ਸਾਧ ਸੰਗਤ ਜਿਹੜੇ ਅੱਗੇ ਸੇਵਾਦਾਰ ਥਾਪੇ, 52 ਪੀੜ੍ਹੇ ਸਾਧ ਸੰਗਤ ਜਿਹੜੇ ਥਾਪੇ ਹੈ, ਤੇ ਉਹਨਾਂ ਦੇ ਵਿੱਚ ਇੱਕ ਸੇਵਾਦਾਰ ਹੋਇਆ ਜਿਹਦਾ ਨਾਮ ਸੀ ਭਾਈ ਹੰਦਾਲ। ਭਾਈ ਹੰਦਾਲ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਬਹੁਤ ਅਨੰਨ ਪਿਆਰਾ ਸੇਵਕ ਸੀ।
ਇਤਿਹਾਸ ਵਿੱਚ ਇਹ ਜ਼ਿਕਰ ਮਿਲਦਾ ਹੈ, ਭਾਈ ਹੰਦਾਲ ਜੀ ਦਾ ਇਹੋ ਜਿਹਾ ਸੇਵਕ ਸੀ ਕਿ ਇੱਕ ਵਾਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਲੰਗਰ ਵੱਲ ਨੂੰ ਜਾ ਰਹੇ ਸੀ ਤੇ ਭਾਈ ਹੰਦਾਲ ਜੀ ਅੱਗੇ ਬੈਠ ਕੇ ਲੰਗਰ ਵਾਸਤੇ ਪ੍ਰਸ਼ਾਦੇ ਤਿਆਰ ਕਰਨ ਵਾਸਤੇ ਆਟਾ ਗੁੰਨ ਰਹੇ ਸੀ। ਤੇ ਕੀ ਹੋਇਆ, ਜਦੋਂ ਭਾਈ ਹੰਦਾਲ ਜੀ ਨੇ ਆਪਣੇ ਅੱਖਾਂ ਨੂੰ ਉੱਪਰ ਨੂੰ ਚੁੱਕਿਆ, ਸਾਹਮਣੇ ਗੁਰੂ ਅਮਰਦਾਸ ਮਹਾਰਾਜ ਆ ਰਹੇ ਆ ਤੇ ਹੁਣ ਉਹ ਇੱਕ ਦੁਬਿਧਾ ਵਿੱਚ ਫਸ ਗਿਆ। ਦੁਬਿਧਾ ਕੀ ਸੀ ਵੀ ਮੈਨੂੰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਮਸਕਾਰ ਕਰਨੀ ਪੈਣੀ ਹੈ, ਨਮਸਕਾਰ ਕਰਨੀ ਹੈ। ਹੁਣ ਨਮਸਕਾਰ ਕਰਨ ਵਾਸਤੇ ਹੱਥ ਧੋਣੇ ਪੈਣੇ, ਹੱਥ ਲਿਬੜੇ ਹੋਏ ਆ। ਜੇ ਮੈਂ ਹੱਥ ਧੋਣ ਚਲ ਗਿਆ ਤੇ ਪਾਤਸ਼ਾਹ ਜੀ ਤਾਂ ਇੱਥੋਂ ਲੰਘ ਜਾਣਗੇ। ਹੁਣ ਦੁਬਿਧਾ ਬਣ ਗਈ ਵੀ ਮੇਰੇ ਕੋਲ ਸਮਾਂ ਕੋਈ ਨਹੀਂ। ਜਿਹੜੀ ਹਜੇ ਸੋਚਣਾ ਮਾੜਾ ਮੋਟਾ ਸੋਚਦਾ ਸੀ, ਉਨੇ ਕਦਮਾਂ ਦੇ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਭਾਈ ਹੰਦਾਲ ਜੀ ਦੇ ਕੋਲ ਆ ਗਏ। ਭਾਈ ਹੰਦਾਲ ਨੇ ਉਸੇ ਵਕਤ ਆਟੇ ਨੂੰ ਛੱਡਿਆ, ਛੱਡ ਕੇ ਸਾਧ ਸੰਗਤ ਆਪਣੇ ਹੱਥਾਂ ਨੂੰ ਪਿੱਛੇ ਨੂੰ ਕਰਕੇ ਨਾ ਜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ, ਭਾਈ ਹੰਦਾਲ ਜੀ, ਮੈਂ ਬੜੇ ਸਿੱਖ ਦੇਖੇ ਆ, ਜਦੋਂ ਵੀ ਨਮਸਕਾਰ ਕੀਤੀ ਜਾਂਦੀ ਹੱਥ ਮੋਹਰ ਨੂੰ ਕਰ ਕੀਤੀ ਜਾਂਦੀ ਹੈ, ਤੇ ਤੂੰ ਪਹਿਲਾ ਸਿੱਖ ਹੈ ਵੀ ਜਿਹੜਾ ਆਪਣੇ ਹੱਥ ਪਿੱਛੇ ਨੂੰ ਕਰਕੇ ਨਮਸਕਾਰ ਕਰ ਰਿਹਾ। ਭਾਈ ਹੰਦਾਲ ਜੀ ਆਖਣ ਕਹਿੰਦੇ, ਸੱਚੇ ਪਾਤਸ਼ਾਹ, ਮੈਂ ਸੇਵਾ ਕਰਦਾ ਸੀ, ਹੱਥ ਲਿਬੜੇ ਹੋਏ ਸੀ, ਜੇ ਮੈਂ ਹੱਥ ਅੱਗੇ ਨੂੰ ਕਰਕੇ ਤੁਹਾਨੂੰ ਨਮਸਕਾਰ ਕਰਦਾ, ਤੁਹਾਡੇ ਮੈਂ ਗੋਡੀ ਹੱਥ ਲਾਉਂਦਾ, ਤਾਂ ਮੇਰੇ ਹੱਥ ਲਿਬੜੇ ਹੋਏ ਸੀ, ਤੁਹਾਡੀ ਨਿਰਾਦਰੀ ਹੋਣੀ ਸੀ। ਤੇ ਸੱਚੇ ਪਾਤਸ਼ਾਹ, ਇਹ ਵੀ ਮਨ ਵਿੱਚ ਖਿਆਲ ਸੀ ਮੈਂ ਕਿੱਦਾਂ ਸੇਵਾ ਕਰ, ਰਹਿੰਦੇ ਕਦਮ ਤੁਸੀਂ ਮੇਰੇ ਕੋਲ ਆ ਗਏ ਤੇ ਮੈਂ ਤਾਂ ਸੇਵਾ ਕਰਦਿਆਂ ਕਰਦਿਆਂ ਇਸੇ ਤਰ੍ਹਾਂ ਉੱਠ ਕੇ ਤੁਹਾਨੂੰ ਨਮਸਕਾਰ ਕਰ ਦਿੱਤੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਭਾਈ ਹੰਦਾਲ ਨੂੰ ਆਪਣੀ ਗਲਵੱਕੜੀ ਵਿੱਚ ਲਿਆ ਤੇ ਆਖਣ ਕਹਿੰਦੇ, ਤੇਰੀ ਸੇਵਾ ਇਹ ਪ੍ਰਵਾਨ ਹੋਈ ਹੈ। ਤੇ ਉਸ ਵਕਤ ਉਹਨਾਂ ਨੂੰ ਸਾਧ ਸੰਗਤ ਭਾਈ ਹੰਦਾਲ ਜੀ ਨੂੰ ਫਿਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਪ੍ਰਚਾਰਕ ਥਾਪਿਆ ਸੀ। ਹੁਣ ਭਾਈ ਹੰਦਾਲ ਇਹ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ, ਉੱਥੇ ਦੇ ਰਹਿਣ ਵਾਲੇ ਵਸਨੀਕ ਸੀ ਸਾਧ ਸੰਗਤ। ਭਾਈ ਹੰਦਾਲ ਦੇ ਅੱਗੇ ਦੋ ਪੁੱਤਰ ਹੋਏ ਸਾਧ ਸੰਗਤ। ਹੁਣ ਇਹਨਾਂ ਨੇ ਕੀ ਕੀਤਾ, ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਗੁਰਤਾ ਗੱਦੀ ਸੀ ਅੱਗੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਦੇ ਦਿੱਤੀ, ਤੇ ਉਸ ਵਕਤ ਭਾਈ ਹੰਦਾਲ ਦੇ ਜਿਹੜੇ ਪੁੱਤਰ ਸੀ ਇਹਨਾਂ ਨੂੰ ਇਸ ਗੱਲ ਦਾ ਬੜੀ ਸਾਧ ਸੰਗਤ ਉਹ ਔਖੀ ਲੱਗੀ, ਚਿਣਗ ਲੱਗੀ ਵੀ ਕਮਾਲ ਦੀ ਗੱਲ ਹੈ, ਸਾਡਾ ਪਿਓ ਇੰਨਾ ਟਾਈਮ ਸੇਵਾ ਕਰਦਾ ਰਿਹਾ, ਇੰਨਾ ਟਾਈਮ ਲੰਗਰ ਬਣਾਉਂਦਾ ਰਿਹਾ, ਤੇ ਹੋਇਆ ਕੀ ਹੈ, ਇਹ ਗੁਰਤਾ ਗੱਦੀ ਤਾਂ ਕਿਸੇ ਹੋਰ ਪਾਸੇ ਦੇ ਦਿੱਤੀ ਹੈ। ਹੁਣ ਸਾਧ ਸੰਗਤ ਉਹਨਾਂ ਨੇ ਕੀ ਕੀਤਾ, ਉਸੇ ਵਕਤ ਸਾਧ ਸੰਗਤ ਉਹਨਾਂ ਨੇ ਜਿਹੜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਕਾਬਲੇ ਕੱਚੀ ਬਾਣੀ ਜਿਹੜੀ ਉਚਾਰਨੀ ਲਿਖਣੀ ਸ਼ੁਰੂ ਕਰ ਦਿੱਤੀ ਸੀ। ਇਸੇ ਕਰਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਆਖਿਆ ਸੀ ਕਿ ਕੱਚੀ ਬਾਣੀ ਤੋਂ ਬਚ ਕੇ ਰਹਿਣਾ।